ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ।
ਭਗਵੰਤ ਮਾਨ ਸਰਕਾਰ ਨੇ ਸਿੱਖਿਆ ਦੇ ਖੇਤਰ 'ਚ ਪੰਜਾਬ ਨੂੰ ਮੋਹਰੀ ਸੂਬਾ ਬਣਾਉਣ ਲਈ ਵੱਡੀਆਂ ਪੁਲਾਂਘਾਂ ਪੁੱਟੀਆਂ ਨੇ। ਇਹ ਲੁਧਿਆਣਾ ਦਾ ਮਾਨ ਸਰਕਾਰ ਵੱਲੋਂ ਸਥਾਪਿਤ ਕੀਤਾ ਸਕੂਲ ਆਫ ਐਮੀਨੈਂਸ ਹੈ। ਇਸ ਦੀ ਬਿਲਡਿੰਗ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਪਾਉਂਦੀ ਹੈ। ਸਕੂਲ 'ਚ ਅਤੀ ਆਧੁਨਿਕ ਲੈਬਸ ਅਤੇ ਸਵਿਮਿੰਗ ਪੂਲ ਹਨ। ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਸਥਾਪਿਤ ਕੀਤੇ ਗਏ ਨੇ। ਇਹ ਕਨਸੈਪਟ ਸਫਲਤਾਪੂਰਵਕ ਚੱਲਦਾ ਆ ਰਿਹਾ ਹੈ। ਮਾਨ ਸਰਕਾਰ ਵੱਲੋਂ ਹੋਰ ਸਕੂਲ ਆਫ ਐਮੀਨੈਂਸ ਖੋਲ੍ਹਣ ਦਾ ਸੰਕਲਪ ਵੀ ਲਿਆ ਗਿਆ ਹੈ।
ਮੈਂ Jaswinder Singh, Principal, School of Eminence, Sector 32, Ludhiana. School of Eminence ਜਿਹੜਾ ਕਨਸੈਪਟ ਪੰਜਾਬ ਸਰਕਾਰ ਨੇ ਸਿੱਖਿਆ ਦੇ ਖੇਤਰ ਵਿੱਚ ਲਿਆਂਦਾ ਆ, ਇਹ ਬਹੁਤ ਹੀ ਸ਼ਲਾਘਾਯੋਗ ਆ।
5 तरह के लैब्स प्रोवाइड करवाए गए हैं, जिसमें physics lab, bio lab, integrated lab, chemistry lab and computer lab.
Har school ਵਿੱਚ ਬੱਸ ਸਰਵਿਸ ਦਿੱਤੀ ਗਈ ਹੈ, which is free of cost, ਤੇ ਮੈਂ ਵੀ ਇਸ ਫੈਸਿਲਿਟੀ ਦਾ ਬਹੁਤ ਲਾਭ ਉਠਾ ਰਹੀ ਹਾਂ।
8ਵੀਂ, 9ਵੀਂ, 10ਵੀਂ, 11ਵੀਂ, 12ਵੀਂ ਦੇ ਬੱਚੇ ਦਾ ਜਿੱਧਰ ਨੂੰ ਦਿਲ ਕਰਦਾ ਬੱਚੇ ਨੂੰ ਉਹੀ ਟ੍ਰੇਨਿੰਗ ਦੇਵਾਂਗੇ। ਇੰਨੇ ਸ਼ਾਨਦਾਰ ਸਕੂਲ ਹੋ ਜਾਣਗੇ ਆਉਣ ਵਾਲੇ ਦਿਨਾਂ 'ਚ। ਇਸਰੋ ਨਾਲ ਅਸੀਂ ਗੱਲ ਕੀਤੀ, ਇਸਰੋ ਇੱਥੇ ਆਪਣੇ ਮਿਊਜ਼ੀਅਮ ਬਣਾਉਣ ਨੂੰ ਕਹਿੰਦਾ ਪੰਜਾਬ ਦੇ ਵਿੱਚ। ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਸੋ ਖਬਰਾਂ ਦੀ ਸ਼ੁਰੂਆਤ ਹੋਲੇ ਮਹੱਲੇ ਦੇ ਤਿਉਹਾਰ ਤੋਂ। ਸੋ ਦੱਸ ਦਈਏ ਕਿ ਖਾਲਸਾ ਦੇ ਪਵਿੱਤਰ ਤਿਉਹਾਰ ਹੋਲਾ ਮੁਹੱਲਾ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ, ਜਿੱਥੇ ਸੀਐਮ ਮਾਨ ਨੇ ਪਰਿਵਾਰ ਸਮੇਤ ਗੁਰੂ ਚਰਨਾਂ ਦੇ ਵਿੱਚ ਮੱਥਾ ਟੇਕਿਆ ਤੇ ਸਿੱਖ ਕੌਮ ਸਮੇਤ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਵੀ ਕੀਤੀ ਗਈ ਹੈ। ਸੋ ਨਾਲ ਹੀ ਸੀਐਮ ਮਾਨ ਨੇ ਪ੍ਰਸ਼ਾਸਨ ਤੋਂ ਪੁਖਤਾ ਪ੍ਰਬੰਧਾਂ ਦਾ ਜਾਇਜ਼ਾ ਵੀ ਲਿਆ। ਸੋ ਗੱਲਬਾਤ ਕਰਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਆ ਕਿ ਹੋਲੇ ਮੁਹੱਲੇ ਦਾ ਤਿਉਹਾਰ ਗੁਰੂ ਸਾਹਿਬ ਜੀ ਦੀਆਂ ਲੜਾਈਆਂ ਦੀ ਯਾਦ ਦਿਵਾਉਂਦਾ ਹੈ ਅਤੇ ਜ਼ੁਲਮ ਜ਼ਬਰ ਦੇ ਵਿਰੁੱਧ ਲੜਨ ਦੇ ਲਈ ਪ੍ਰੇਰਿਤ ਕਰਦਾ ਹੈ। ਸੋ ਇਸ ਇਤਿਹਾਸਿਕ ਤਿਉਹਾਰ ਦੀਆਂ ਸਾਰੀਆਂ ਹੀ ਨਾਨਕ ਨਾਮ ਲੇਵਾ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਹਰ ਸਾਲ ਆਉਂਦੇ ਹਾਂ ਜੀ, ਵਿਸਾਖੀ ਤੇ ਵੀ ਆਉਂਦੇ ਹਾਂ। ਹੋਲਾ ਮਹੱਲਾ ਇੱਕ ਇਸ ਤਰ੍ਹਾਂ ਦਾ ਤਿਉਹਾਰ ਹੈ ਜੋ ਗੁਰੂ ਸਾਹਿਬ ਦੀਆਂ ਲੜਾਈਆਂ ਦੀ ਯਾਦ ਕਰਾਉਂਦਾ ਹੈ, ਜੋ ਹੱਕ ਸੱਚ ਲਈ, ਜੋ ਮਜਲੂਮਾਂ ਦੇ ਹੱਕ 'ਚ ਖੜਨ ਲਈ, ਜ਼ੁਲਮ ਦੇ ਵਿਰੁੱਧ ਲੜਨ ਲਈ ਸਾਨੂੰ ਪ੍ਰੇਰਣਾ ਦਿੱਤੀ ਹੈ। ਤੇ ਅਸੀਂ ਪਰਿਵਾਰ ਸਮੇਤ ਅੱਜ ਨਤਮਸਤਕ ਹੋਏ ਹਾਂ ਤੇ ਇਹਨੂੰ ਸਾਰੇ ਹੀ ਮਨਾਉਂਦੇ ਆ। ਹੋਲਾ ਮਹੱਲਾ ਕੋਈ ਕਿਸੇ ਖਾਸ ਵਿਸ਼ੇਸ਼ ਧਰਮ ਦਾ ਨਹੀਂ ਹੈ ਜੀ। ਸਾਰੇ ਲੋਕ ਤੁਸੀਂ ਇੱਥੇ ਵੀ ਦੇਖੋਗੇ, ਸਾਰੇ ਨਾਨਕ ਲੇਵਾ ਸੰਗਤ, ਸਭ ਲੋਕ ਜੋ ਹੈ ਉਹ ਮਨਾਉਂਦੇ ਨੇ। ਮੈਂ ਮੁਬਾਰਕਾਂ ਦੇਵਾਂਗਾ।
ਮਾਨ ਸਾਹਿਬ, ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ। ਇੱਕ ਅਨੰਦਪੁਰ ਸਾਹਿਬ ਦੇ ਵਿੱਚ ਚਰਨ ਗੰਗਾ ਸਟੇਡੀਅਮ ਹੈ ਜੀ, ਜਿੱਥੇ ਜੰਗਜੂ ਕਰਤੱਵ ਹੁੰਦੇ ਨੇ 15 ਤਰੀਕ ਨੂੰ ਮਹੱਲੇ ਦੇ ਦਿਨ। ਉਹ ਸਟੇਡੀਅਮ ਕੁਝ ਕੁ ਜਿਹੜਾ ਹੈਗਾ ਪਿਛਲੀਆਂ ਸਰਕਾਰਾਂ 'ਚ ਬਣਿਆ, ਲੇਕਿਨ ਬਹੁਤ ਕੰਮ ਉਹਦਾ ਬਾਕੀ ਪਿਆ। ਬਾਬਾ ਬਲਬੀਰ ਸਿੰਘ ਬਹੁਤ
ਮੈਨੂੰ ਕੁਝ ਸੇਵਾਦਾਰਾਂ ਨੇ ਵੀ ਮੈਨੂੰ ਕੁਝ ਗੱਲ ਦੱਸੀ ਹੈ ਕਿ ਪੀਜੀਆਈ ਜਾਣਾ ਪੈਂਦਾ ਇੱਥੋਂ, ਹਸਪੀਟਲ ਬਹੁਤ ਛੋਟਾ ਹੈ।
ਜੀ।
ਉਹ ਸੇਵਾਦਾਰ ਖੁਦ ਕਹਿ ਰਿਹਾ ਸੀ ਕਿ ਮੇਰੀ ਮਾਂ ਜਿਹੜੀ ਹੈ ਉਹ ਕੈਂਸਰ ਕਰਕੇ ਮਰ ਗਈ।
ਜੀ।
ਸੋ ਅਸੀਂ ਜਿੱਥੇ ਵੀ ਇਨਫਰਾਸਟ੍ਰਕਚਰ ਬਣਦਾ ਹੈ, ਅਸੀਂ ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੁੰਦੇ। ਅਨੰਦਪੁਰ ਸਾਹਿਬ ਵਰਗੇ ਸ਼ਹਿਰ 'ਚ ਕੈਂਸਰ ਦਾ ਤੇ ਹੋਰ ਮਲਟੀ ਸਪੈਸ਼ਲਿਟੀ ਹਸਪੀਟਲ ਚਾਹੀਦਾ, ਸਟੇਡੀਅਮ ਚਾਹੀਦੇ, ਗੱਤਕਾ ਦਾ ਵੀ ਹੁੰਦਾ, ਘੋੜ ਸਵਾਰੀਆਂ ਦੇ ਇੱਥੇ ਹੁੰਦੇ ਨੇ। ਸੋ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਹੋਊਗਾ ਤੇ ਅਸੀਂ ਐਮਐਲਏ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਸਾਡੇ ਨਾਲ ਨੇ, ਅਸੀਂ ਕਰਾਂਗੇ।
ਮਾਨ ਸਾਹਿਬ, ਤੁਸੀਂ ਬਹੁਤ ਪਿਆਰ ਹੈ, ਤੁਸੀਂ ਆਉਂਦੇ ਹੋ ਮੱਥਾ ਟੇਕ, ਤੁਸੀਂ ਕਹਿੰਦੇ ਟੂਰਿਜ਼ਮ ਵਧੋ ਵੀ ਇਹਨੂੰ ਉਪਰਾਲਾ ਹੈਗਾ।
ਹਾਂਜੀ, ਉਹ ਵੀ ਦੇਖੋ, ਮੇਰੇ ਖਿਆਲ 'ਚ ਇੱਥੇ ਕੋਈ ਟੂਰਿਜ਼ਮ ਦੀ ਐਡ ਦੇਣ ਦੀ ਲੋੜ ਨਹੀਂ। ਗੁਰੂ ਸਾਹਿਬ ਨੇ ਜੋ ਇੱਥੇ ਬਹਿ ਕੇ ਕੌਤਕ ਰਚੇ, ਜੋ ਇੱਥੇ ਬਹਿ ਕੇ ਵਰਤਾਰੇ ਹੋਏ, ਉਹ ਪੂਰੀ ਦੁਨੀਆ ਨਤਮਸਤਕ ਹੁੰਦੀ ਹੈ। ਹਾਂ, ਇਸ ਏਰੀਏ ਨੂੰ, ਆ ਏਰੀਆ ਜਿਹੜਾ ਖਾਸ ਤੌਰ ਤੇ ਪਠਾਨਕੋਟ ਤੱਕ ਡੈਮ ਵੀ ਨੇ ਛੋਟੇ ਛੋਟੇ ਤੇ ਨੰਗਲ ਹੋ ਗਿਆ, ਤੇ ਅਸੀਂ ਇਹਨੂੰ ਪੂਰਾ ਟੂਰਿਜ਼ਮ ਇੱਕ ਹੱਬ ਬਣਾਵਾਂਗੇ ਤੇ ਨਾਲ ਧਾਰਮਿਕ ਟੂਰਿਜ਼ਮ ਵੀ ਜੁੜੂਗਾ।
ਜੀ ਜੀ ਮਾਨ ਸਾਹਿਬ।
ਸੋ ਉਧਰ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਜੱਚਾ ਬੱਚਾ ਵਾਰਡ ਦੇ ਵਿੱਚ ਉਸ ਵੇਲੇ ਭੜਥੂ ਪੈ ਗਿਆ, ਜਦੋਂ ਬੱਚਿਆਂ ਨੂੰ ਜਨਮ ਦੇਣ ਤੋਂ ਬਾਅਦ ਚੱਲ ਰਹੇ ਇਲਾਜ ਦੇ ਦੌਰਾਨ ਇਕੱਠੀਆਂ 14 ਤੋਂ 15 ਦੇ ਕਰੀਬ ਔਰਤਾਂ ਦੀ ਸਿਹਤ ਵਿਗੜ ਗਈ ਅਤੇ ਇਹਨਾਂ ਦੇ ਵਿੱਚੋਂ ਕੁਝ ਔਰਤਾਂ ਦੀ ਹਾਲਤ ਜ਼ਿਆਦਾ ਵਿਗੜ ਗਈ ਹੈ। ਸੋ ਪੀੜਤ ਪਰਿਵਾਰਾਂ ਵੱਲੋਂ ਹਸਪਤਾਲ ਦੇ ਵਿੱਚ ਲਗਾਏ ਗਏ ਵੈਕਸੀਨੇਸ਼ਨ ਜਾਂ ਗਲੂਕੋਜ਼ ਨੂੰ ਇਸ ਦਾ ਕਾਰਨ ਮੰਨਿਆ ਜਾ ਰਿਹਾ ਹੈ। ਸੋ ਸਰਕਾਰੀ ਹਸਪਤਾਲ ਦੇ ਵਿੱਚ ਗਲੂਕੋਜ਼ ਲੱਗਣ ਦੇ ਨਾਲ 15 ਮਰੀਜ਼ ਬਿਮਾਰ ਹੋਣ ਤੋਂ ਬਾਅਦ ਪੰਜਾਬ ਦੇ ਪ੍ਰਮੁੱਖ ਸਕੱਤਰ ਹੈਲਥ ਡਿਪਾਰਟਮੈਂਟ ਰਾਹੁਲ ਕੁਮਾਰ ਸੰਗਰੂਰ ਸਰਕਾਰੀ ਹਸਪਤਾਲ ਪਹੁੰਚੇ ਨੇ, ਜਿੱਥੇ ਉਹਨਾਂ ਨੇ ਬਿਮਾਰ ਹੋਏ ਮਰੀਜ਼ਾਂ ਦਾ ਹਾਲਚਾਲ ਪੁੱਛਿਆ। ਉੱਥੇ ਹੀ ਉਹਨਾਂ ਨੇ ਸੰਗਰੂਰ ਪ੍ਰਸ਼ਾਸਨ ਨੂੰ ਮਰੀਜ਼ਾਂ ਨੂੰ ਲੈ ਕੇ ਵੀ ਹਦਾਇਤਾਂ ਜਾਰੀ ਕਰ ਦਿੱਤੀਆਂ। ਸੋ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੁਮਾਰ ਨੇ ਆਖਿਆ ਕਿ ਸਾਡੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਇਸ ਬੈਚ ਦੇ ਗਲੂਕੋਜ਼ ਦੀ ਇਸਤੇਮਾਲ ਉੱਤੇ ਰੋਕ ਲਗਾ ਦਿੱਤੀ ਗਈ ਹੈ ਅਤੇ ਨਾਲ ਹੀ ਸਾਡੇ ਡਰੱਗ ਇੰਸਪੈਕਟਰ ਵੱਲੋਂ ਇਸ ਦੀ ਸੈਂਪਲਿੰਗ ਕੀਤੀ ਜਾਊਗੀ ਅਤੇ ਉਸ ਤੋਂ ਬਾਅਦ ਹੀ ਕੋਈ ਵੀ ਫੈਸਲਾ ਲਿਆ ਜਾਵੇਗਾ। ਤੇ ਫਿਲਹਾਲ ਸਾਡੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਇਸ ਗਲੂਕੋਜ਼ ਦੀ ਇਸਤੇਮਾਲ ਨੂੰ ਰੋਕ ਦਿੱਤਾ ਗਿਆ। ਉੱਥੇ ਹੀ ਕੁਮਾਰ ਰਾਹੁਲ ਨੇ ਦੱਸਿਆ ਕਿ ਗਲੂਕੋਜ਼ ਦੇ ਨਾਲ ਬਿਮਾਰ ਹੋਏ ਮਰੀਜ਼ਾਂ ਦੀ ਹਾਲਤ ਪਹਿਲਾਂ ਨਾਲੋਂ ਬਿਹਤਰ ਹੋ ਚੁੱਕੀ ਹੈ ਅਤੇ ਕਿਸੇ ਨੂੰ ਵੀ ਹੁਣ ਕੋਈ ਵੀ ਸਮੱਸਿਆ ਨਹੀਂ ਆਵੇਗੀ।
ਪੇਸ਼ੈਂਟ ਜਿਹੜੇ ਸੀਗੇ, ਉਹਨਾਂ ਨੂੰ ਨਾਰਮਲ ਰੂਟੀਨ ਦੇ ਵਿੱਚ ਜਿਹੜਾ ਸਲਾਈਨ ਲਗਾ ਰਹੇ ਸੀਗੇ, ਉਹ ਲਗਾ ਕੇ ਥੋੜੀ ਦੇਰ ਬਾਅਦ ਪੇਸ਼ੈਂਟ ਨੂੰ ਥੋੜੀ ਐਲਰਜੀਕ ਰਿਐਕਸ਼ਨ ਹੋਈ, ਉਹਨਾਂ ਨੇ ਰਿਪੋਰਟ ਕੀਤਾ ਤੇ ਡਾਕਟਰ ਜਿਹੜੇ ਇੱਥੇ ਸੀਗੇ, ਉਹਨਾਂ ਨੇ ਉਹਨਾਂ ਨੂੰ ਅਟੈਂਡ ਕਰ ਲਿਆ ਹੈਗਾ। ਮੈਂ 14 ਪੇਸ਼ੈਂਟ ਜਿਹੜੇ ਹੈਗੇ, ਉਹਨਾਂ ਨੂੰ ਸਭ ਨੂੰ ਮਿਲ ਕੇ ਮੈਂ ਆਇਆ ਹੁਣੇ ਤੁਹਾਡੇ ਸਾਹਮਣੇ। ਉਹਦੇ ਵਿੱਚ ਦੋ ਤਿੰਨ ਪੇਸ਼ੈਂਟ ਦੀ ਤਬੀਅਤ ਥੋੜੀ ਜ਼ਿਆਦਾ ਖਰਾਬ ਸੀ, ਲੇਕਿਨ ਸਾਰਾ ਇਹਨਾਂ ਨੇ ਮੈਨੇਜ ਕਰ ਲਿਆ, ਇੱਥੇ ਹੈਂਡਲ ਕਰ ਲਿਆ, ਕਿਤੇ ਰੈਫਰ ਕਰਨ ਦੀ ਲੋੜ ਨਹੀਂ ਪਈ। ਤੇ ਨਾਲ ਹੀ ਜਿਹੜਾ ਸਲਾਈਨ ਯੂਜ਼ ਕੀਤਾ ਗਿਆ, ਉਹ ਅਸੀਂ ਸਾਰੇ ਪੰਜਾਬ ਦੇ ਵਿੱਚ ਰੋਕਤਾ ਹੈਗਾ, ਉਹ ਕਿਤੇ ਵੀ ਯੂਜ਼ ਨਹੀਂ ਹੋ ਰਿਹਾ ਹੈ ਐਜ਼ ਔਨ ਨਾਓ।
ਤੇ ਅਸੀਂ ਉਹਨੂੰ ਸਾਡੇ ਡਰੱਗ ਇੰਸਪੈਕਟਰ ਆ ਗਏ ਹੈਗੇ, ਉਹ ਲੈ ਕੇ ਜਾ ਰਹੇ, ਉਹਦੀ ਅਸੀਂ ਜਾਂਚ ਕਰਾਵਾਂਗੇ ਤੇ ਕਾਰਵਾਈ ਕਰਾਂਗੇ ਜੀ।
ਸਰ, ਕਿੰਨਾ ਕੁ ਲੋਟ ਸੀ ਇਹਦਾ, ਕਿੰਨੀ ਕੁ
ਸਰ, ਇਸ ਤੋਂ ਪਹਿਲਾਂ ਵੀ ਕਿਤੇ ਹੋਰ ਵੀ ਦਿੱਕਤ ਆਈ ਹੈ ਜੀ?
ਖਾਮੀਆਂ ਪਾਈਆਂ ਨੇ ਇੱਥੇ।
ਇਹਦੇ ਹੈ ਜੀ, ਕਿੰਨਾ ਕੁ ਲੋਟ ਸੀ ਜੀ?
ਹੋਰ ਕੀ ਕੀ ਖਾਮੀਆਂ ਪਾਈਆਂ ਦੌਰੇ ਦੌਰਾਨ?
ਹਾਂਜੀ।
ਸਰ, ਇਹਦਾ ਕਿੰਨਾ ਕੁ ਲੋਟ ਸੀਗਾ ਜੀ ਪੰਜਾਬ ਦੇ ਵਿੱਚ, ਜੇਕਰ ਗੱਲ ਕੀਤੀ ਜਾਵੇ, ਕਿੰਨਾ
ਦੌਰੇ ਦੌਰਾਨ ਕੀ ਕੀ ਖਾਮੀਆਂ ਪਾਈਆਂ ਨੇ?
ਇਹ ਇਹ ਪੰਜਾਬ ਦੇ ਵੀ ਜਿਹੜੇ ਸਾਡੇ ਕੋਲ ਡਿਫਰੈਂਟ ਵੇਅਰ ਹਾਊਸ ਹੈਗੇ ਤਿੰਨ, ਸਾਰਿਆਂ ਦੇ ਵਿੱਚ ਅਵੇਲੇਬਲ ਸੀ ਤੇ ਜਿੱਥੇ ਵੀ ਲੋੜ ਪੈਂਦੀ ਹੈ ਉਹ ਯੂਜ਼ ਕਰਨ ਲਈ ਅਵੇਲੇਬਲ ਸੀ, ਉਹ ਸਾਰਿਆਂ ਨੂੰ ਰੋਕਤਾ ਹੈਗਾ ਸੀ।
ਕੁ ਲੋਟ ਸੀ ਪੂਰੇ ਪੰਜਾਬ?
ਸਰ, ਕਿਤੇ ਹੋਰ ਵੀ ਦਿੱਕਤ ਆਈ ਹੈ ਇਸ ਤੋਂ ਇਲਾਵਾ?
ਨਹੀਂ, ਇੱਕ ਅੰਮ੍ਰਿਤਸਰ ਥੋੜ੍ਹਾ ਆਇਆ ਸੀ, ਕੱਲ੍ਹ ਆਇਆ ਸੀ, ਉਹ ਸਾਨੂੰ ਪਤਾ ਚੱਲਿਆ ਹੈ, ਤਾਂ ਉਹ ਵੀ ਰੋਕਤਾ ਹੈਗਾ।
ਸਰ, ਜਿਹੜੀ
ਸਰ, ਜੱਚਾ ਬੱਚਾ ਕੇਂਦਰ ਹੈ, ਬਿਲਕੁਲ ਕੰਟੀਨ 10 ਮੀਟਰ ਤੇ ਕੂੜੇ ਦਾ ਵੱਡਾ ਡੰਪ ਹੈਗਾ ਤੇ ਉੱਪਰ ਜਿਹੜਾ ਪਰਿਵਾਰ ਦੇ ਜਿਹੜੇ ਬੈੱਡ ਨੇ ਉਹਨਾਂ ਦੇ ਉੱਪਰ ਕਿਸੇ ਦੇ ਉੱਪਰ ਚਾਦਰ ਨਹੀਂ ਤੇ ਲਿਫਟ ਬੰਦ ਪਈ ਹੈਗੀ, ਜਿਹੜਾ ਜੱਚਾ ਬੱਚਾ ਵਾਰਡ ਹੈਗਾ।
ਇਹ ਅਸੀਂ ਦੇਖ ਲੈਣੇ ਜੀ, ਅਸੀਂ ਇਨਸ਼ੋਰ ਕਰਾਂਗੇ ਕਿ ਛੇਤੀ ਇਹ ਠੀਕ ਹੋ ਜਾਏ।
ਇਸ ਸੰਬੰਧੀ
ਸਰ, ਆਕਸੀਜਨ ਜਿਹੜਾ ਵੱਡਾ ਯੂਨਿਟ ਲੱਗਿਆ ਹੋਇਆ ਸੀ ਉਹ ਵੀ ਬੰਦ ਪਿਆ, ਹਸਪੀਟਲ ਆਕਸੀਜਨ ਬਾਹਰੋਂ ਲੈ ਰਿਹਾ, ਕੀ ਕਹਿਣਾ ਚਾਹੋਗੇ?
ਉਹ ਅਸੀਂ ਠੀਕ ਕਰਾ ਲੈਣੇ ਜੀ, ਠੀਕ ਕਰਾ ਲੈਣੇ, ਮੈਂ ਦੇਖ ਲੈਣਾ, ਸਾਡੇ ਧਿਆਨ ਦੇ ਵਿੱਚ ਸੀਗਾ ਨਹੀਂ।
ਲਿਫਟ ਸੰਬੰਧੀ ਡਾਕਟਰ ਆਪਣੇ ਕਈ ਵਾਰੀ ਆਪਣੇ ਡਾਕਟਰ ਬਲਵੀਰ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਵੀ ਸਾਨੂੰ ਜਿਹੜਾ ਹੈਗਾ ਕਿਹਾ ਵੀ ਤੁਹਾਡਾ ਠੀਕ ਕਰਾ ਰਹੇ, ਲੇਕਿਨ ਹੋਣ ਦੇ ਬਾਵਜੂਦ ਠੀਕ।
ਸਰ, ਇਹ ਪ੍ਰਾਈਵੇਟ ਤੌਰ ਦੇ ਉੱਪਰ ਵੀ ਦੇਖਿਆ ਜਾਏਗਾ ਕਿ ਇਹ ਜਿਹੜੀ ਬੋਤਲਾਂ ਨੇ ਕਿਤੇ ਪ੍ਰਾਈਵੇਟ ਤੌਰ ਦੇ ਉੱਪਰ ਵੀ ਗਈਆਂ ਹੁਣ ਹਸਪੀਟਲਾਂ ਦੇ, ਉਹ ਵੀ ਜਾਂਚ ਕਰੋਗੇ ਜਾਂ ਦੇਖੋਗੇ?
ਪਹਿਲਾਂ ਅਸੀਂ ਦੇਖ ਲਾਂਗੇ ਤੇ ਫਿਰ ਅਸੀਂ ਐਡਵਾਈਜ਼ਰੀ ਇਸ਼ੂ ਕਰ ਸਕਦੇ ਕਿ ਪ੍ਰਾਈਵੇਟ ਦੇ ਵਿੱਚ ਵੀ ਜੇ ਕੋਈ ਯੂਜ਼ ਕਰ ਰਿਹਾ ਹੈ ਨਾ ਕਰੇ।
ਕੀ ਸਰ, ਜਿਹੜੀ ਬੋਟਲ ਹੈ ਪਹਿਲਾਂ ਵੀ ਇਹੀ ਸੇਮ ਕੰਪਨੀ ਦੀ ਸੇਮ ਲੈਵਲ ਦੀ ਜਿਹੜੀ ਯੂਜ਼ ਹੁੰਦੀ ਰਹੀ ਹੈ ਜੀ, ਕਿ ਫਸਟ ਟਾਈਮ ਵੀ ਜਿਹੜੀ ਇਹ ਯੂਜ਼ਿੰਗ 'ਚ ਲਿਆਂਦੀ ਗਈ ਸੀ?
ਮੈਨੂੰ ਲੱਗ ਰਿਹਾ ਕਿ ਪਹਿਲਾਂ ਵੀ ਯੂਜ਼ ਹੋਇਆ ਸੀ ਲੇਕਿਨ ਰਿਐਕਸ਼ਨ ਹੋਇਆ ਨਹੀਂ, ਇਹ ਰਿਐਕਸ਼ਨ ਅੱਜ ਹੋਇਆ ਹੈ ਤੇ ਅਸੀਂ ਜਾਂਚ ਕਰਾ ਲੈਣੇ। ਕਈ ਵਾਰ ਬੈਚ ਦੇ ਵਿੱਚ ਪ੍ਰੋਬਲਮ ਹੋ ਸਕਦੀ, ਠੀਕ ਹੈ।
ਸਰ, ਤੁਸੀਂ
ਜਾਂਚ
ਜਵਾਬਦੇਹੀ ਕਿਸ ਦੀ ਤੈਅ ਕੀਤੀ ਗਈ ਇਸ ਪੂਰੇ ਮਾਮਲੇ ਦੇ ਵਿੱਚ?
ਤੈਅ ਕੀਤੀ ਜਾਣੀ ਹੈ ਜੀ, ਤੈਅ ਕਰਕੇ ਅਸੀਂ ਕਾਰਵਾਈ ਕਰਾਂਗੇ।
ਸਰ, ਤਿੰਨੋਂ ਪੇਸ਼ੈਂਟ ਜਿਹੜੀ ਤੁਸੀਂ ਕਿਹਾ ਵੀ ਜ਼ਿਆਦਾ ਢਿੱਲੇ ਸੀ, ਬਿਲਕੁਲ ਠੀਕ ਨੇ?
ਹਾਂਜੀ, ਬਿਲਕੁਲ ਠੀਕ ਨੇ, ਪੇਸ਼ੈਂਟ ਪਰਫੈਕਟਲੀ ਫਾਈਨ ਹੈਗੇ, ਮੈਂ ਆਪ ਉਹਨਾਂ ਨਾਲ ਗੱਲਬਾਤ ਕੀਤੀ ਹੈ, they are okay fine.
Sir, district level the hospital ਹੈ ਜੀ ਸੰਗਰੂਰ ਦਾ ਇਹ ਸਰਕਾਰੀ ਹਸਪੀਟਲ, ਪਰ ਇਹਦੇ ਜੇਕਰ ਗੱਲ ਕੀਤੀ ਜਾਵੇ ਫੈਸਿਲਿਟੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਕਮੀਆਂ ਨੇ, ਜਿਸ ਤਰ੍ਹਾਂ ਕਿ ਲਿਫਟ ਦੀ ਵੀ ਪ੍ਰੋਬਲਮ ਆ ਰਹੀ ਹੈ ਅਤੇ ਮੈਡੀਸਨ ਨੂੰ ਲੈ ਕੇ ਵੀ ਜਿਹੜੀ ਕਾਫੀ ਦਿੱਕਤ ਜਿਹੜੀ ਆਉਂਦੀ ਹੈ। ਉਸ ਚੀਜ਼ ਨੂੰ ਲੰਬੇ ਸਮੇਂ ਤੋਂ ਲੈ ਕੇ ਜੀ ਡਿਮਾਂਡ ਕੀਤੀ ਜਾ ਰਹੀ, ਪਰ ਉਹਦਾ ਸਮੱਸਿਆ ਦਾ ਹੱਲ ਨਹੀਂ
ਮੈਨੂੰ ਲੱਗ ਰਿਹਾ ਹੈ ਮੈਡੀਸਿਨ ਤੁਹਾਡੇ ਕੋਲ ਅਵੇਲੇਬਲ ਰਹਿੰਦਾ। ਮੈਨੂੰ SMO ਸਾਹਿਬ ਮੈਨੂੰ ਦੱਸ ਦਿਓ ਕਿੰਨੇ ਮੈਡੀਸਿਨ ਅਵੇਲੇਬਲ ਹੈਗੇ।
ਜੀ ਸਰ। ਸਰ, 270 272 ਮੈਡੀਸਨ
250 ਤੋਂ ਉੱਤੇ ਰਹਿਣਾ ਚਾਹੀਦਾ ਹੈ। 270 ਮੈਡੀਸਿਨ ਅਵੇਲੇਬਲ ਹੈਗੇ ਜੇ ਪਬਲਿਕ ਲਈ ਫ੍ਰੀਲੀ ਅਵੇਲੇਬਲ ਹੈਗੇ, ਤੇ ਇਹਦੇ ਵਿੱਚ ਜੇ ਕੋਈ ਪ੍ਰੋਬਲਮ ਹੈ ਦੱਸੋ। ਬਾਕੀ ਲਿਫਟ ਜਿਹੜਾ ਹੈਗਾ, ਲਿਫਟ ਲਈ ਅਸੀਂ ਕਾਰਵਾਈ ਕਰ ਰਹੇ ਹਾਂ। ਕਈ ਜ਼ਿਲ੍ਹਿਆਂ ਦੇ ਵਿੱਚ ਲਿਫਟ ਖਰਾਬ ਸੀ, ਸੰਗਰੂਰ ਦੇ ਵਿੱਚ ਵੀ ਸੀ, ਉਹ ਕਾਰਵਾਈ ਬਣਨ ਦੀ ਚੱਲ ਰਹੀ ਹੈ। ਕਈ ਥਾਵਾਂ ਤੇ ਠੀਕ ਹੋ ਗਿਆ ਹੈ, ਇਹ ਵੀ ਠੀਕ ਹੋ ਜਾਊਗਾ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਅਲਟਰਾਸਾਊਂਡ ਉਹਨਾਂ ਨੂੰ ਬਾਹਰ ਹੀ ਕਰਾਉਣ ਜਾਣਾ ਪੈਂਦਾ, ਜਦਕਿ ਹਸਪੀਟਲ ਦੇ ਅੰਦਰ ਵੀ ਅਲਟਰਾਸਾਊਂਡ ਮੌਜੂਦ ਹੈ।
ਅਲਟਰਾਸਾਊਂਡ ਅੰਦਰ ਮੌਜੂਦ ਹੈਗਾ, ਲੇਕਿਨ ਪੇਸ਼ੈਂਟ ਲੋਡ ਜ਼ਿਆਦਾ ਹੋ ਕਰਕੇ ਅਸੀਂ ਇੰਪੈਨਲ ਕੀਤਾ ਹੋਇਆ ਹੈ ਬਾਹਰ ਕਿ ਤੁਸੀਂ ਬਾਹਰ ਕਰਾ ਲਓ, ਕਿਉਂਕਿ ਜੇ ਜ਼ਿਆਦਾ ਬੰਦਾ ਆ ਜਾਊ ਨਾ ਫਿਰ ਪ੍ਰੋਬਲਮ ਹੁੰਦੀ ਹੈ, ਇਸ ਕਰਕੇ ਅਸੀਂ ਕੀਤਾ ਹੋਇਆ ਹੈ।
ਸਰ, ਜਿਹੜਾ ਸਟਾਕ ਸੀਲ ਕੀਤਾ ਗਿਆ ਉਹਦੀ ਰਿਪੋਰਟ ਤੁਸੀਂ ਜਾਂਚ ਕਰਵਾਓਗੇ, ਕਿੰਨੇ ਕੁ ਦਿਨਾਂ ਦਾ ਪ੍ਰੋਸੈਸ ਹੁੰਦਾ?
ਪਰ
ਇਹ ਟਾਈਮ ਲੱਗੇਗਾ ਜੀ, 2-4 ਦਿਨ ਟਾਈਮ ਲੱਗੇਗਾ।
ਕਿੰਨਾ?
ਹਾਂ, ਉਹ ਇਹ ਜਿਹੜਾ ਹੈ ਨਾ, ਇਹ ਕੈਮੀਕਲ ਟੈਸਟ ਹੁੰਦਾ, ਉਹਨੂੰ ਸਟੇਬਲ ਕਰਕੇ ਕਰਦੇ, ਉਹ ਇੱਕ ਪ੍ਰੋਸੈਸ ਹੁੰਦਾ, ਛੇਤੀ ਨਹੀਂ। ਅਸੀਂ ਇਹ ਨਹੀਂ ਕਹਿ ਸਕਦੇ ਕਿ 24 ਘੰਟੇ ਦੇ ਵਿੱਚ ਅਸੀਂ ਕਰ ਦਾਂਗੇ। ਜਿਹੜਾ ਉਹਦਾ ਪ੍ਰਸਕ੍ਰਾਈਬ ਟਾਈਮ ਹੈ ਟੈਸਟ ਦਾ, ਉਹਦੇ ਹਿਸਾਬ ਨਾਲ ਹੀ ਹੋਏਗਾ।
Thank you.
ਠੀਕ।
ਅੱਗੇ ਵਧਦੇ ਹਾਂ, ਉਧਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਏ ਜਾ ਰਹੇ ਗੁਰੂ ਨਾਨਕ ਸੁਖਸ਼ਾਲਾ ਬਿਰਧ ਆਸ਼ਰਮ ਵਿਖੇ ਹੋਲੇ ਮੁਹੱਲੇ ਦਾ ਤਿਉਹਾਰ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ, ਪਰੰਤੂ ਬਜ਼ੁਰਗਾਂ ਦੀਆਂ ਅੱਖਾਂ ਨੇ ਜਿਹੜੀਆਂ ਨਮ ਨਜ਼ਰ ਆਈਆਂ ਨੇ ਤੇ ਬਜ਼ੁਰਗ ਆਪਣੇ ਬੱਚਿਆਂ ਨੂੰ ਯਾਦ ਕਰਕੇ ਭਾਵੁਕ ਹੁੰਦੇ ਨਜ਼ਰ ਆਏ ਨੇ। ਉੱਥੇ ਹੀ ਡਾਕਟਰ ਅਮਰਤਾ ਕੌਰ, ਚੇਅਰਪਰਸਨ ਗੁਰੂ ਨਾਨਕ ਸੁਖਸ਼ਾਲਾ ਅਤੇ ਸੀਈਓ ਬੇਬੇ ਨਾਨਕੀ ਫਾਊਂਡੇਸ਼ਨ ਨੇ ਬਜ਼ੁਰਗਾਂ ਦੇ ਨਾਲ ਹੋਲੇ ਮਹੱਲੇ ਦਾ ਪਵਿੱਤਰ ਦਿਹਾੜਾ ਮਨਾਇਆ ਅਤੇ ਇਸ ਮੌਕੇ ਡਾਕਟਰ ਅਮਰਤਾ ਕੌਰ ਨੇ ਬਜ਼ੁਰਗਾਂ ਦੇ ਨਾਲ ਗੁਰਬਾਣੀ ਸਰਵਣ ਕੀਤੀ ਅਤੇ ਅਰਦਾਸ ਕਰਨ ਉਪਰੰਤ ਬਜ਼ੁਰਗਾਂ ਨੂੰ ਗਿਫਟ ਵੀ ਵੰਡੇ ਗਏ। ਸੋ ਹੋਲੇ ਮੁਹੱਲੇ ਦਾ ਦਿਹਾੜਾ ਮਨਾਉਣ ਤੋਂ ਬਾਅਦ ਬਜ਼ੁਰਗਾਂ ਦੀਆਂ ਅੱਖਾਂ ਨੇ ਜਿਹੜੀਆਂ ਨਮ ਹੋ ਗਈਆਂ। ਉਹਨਾਂ ਕਿਹਾ ਕਿ ਡਾਕਟਰ ਅਮਰਤਾ ਕੌਰ ਆਸ਼ਰਮ ਵਿਖੇ ਬਜ਼ੁਰਗਾਂ ਦਾ ਬਹੁਤ ਧਿਆਨ ਰੱਖਦੇ ਨੇ ਤੇ ਉਹ ਆਪਣੇ ਹਰ ਤਿਉਹਾਰ ਆਪਣੇ ਬੱਚਿਆਂ ਵਾਂਗ ਸਾਡੇ ਨਾਲ ਆਸ਼ਰਮ ਦੇ ਵਿੱਚ ਹੀ ਮਨਾਉਣ ਦੇ ਲਈ ਆਉਂਦੇ ਨੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਬਲੈਸਡ ਮਹਿਸੂਸ ਕਰ ਰਹੀ ਹਾਂ, ਜੋ ਮੈਂ ਅੱਜ ਹੋਲੇ ਮਹੱਲੇ ਦਾ ਪਰਵ ਸਾਰੇ ਬਜ਼ੁਰਗਾਂ ਨਾਲ ਇੱਥੇ ਮਨਾ ਰਹੀ ਹਾਂ। ਮੇਰੀ ਸਿਰਫ ਇੱਕੋ ਹੀ ਇੱਛਾ ਹੈਗੀ ਹੈ, ਜੇ ਮੇਰੀ ਬਜ਼ੁਰਗਾਂ ਦੀ ਕਿਸੇ ਵੀ ਜ਼ਰੂਰਤ 'ਚ, ਕਿਸੇ ਵੀ ਦੁੱਖ 'ਚ, ਕਿਸੇ ਵੀ ਸੁੱਖ 'ਚ, ਕਿਸੇ ਵੀ ਪਲ 'ਚ ਜੇ ਮੈਂ ਉਹਨਾਂ ਨਾਲ ਖਲੋ ਸਕਾਂ ਔਰ ਉਹਨਾਂ ਦਾ ਸਾਰੇ ਕੰਮਾਂ ਨੂੰ, ਉਹਨਾਂ ਦੀ ਸਾਰੀ ਖੁਸ਼ੀਆਂ ਨੂੰ ਕਿਸੇ ਵੀ ਰੰਗ ਨਾਲ ਭਰ ਸਕਾਂ। ਮੈਂ ਸਿਰਫ ਇੰਨਾ ਵੀ ਚਾਹਾਂਗੀ ਕਿ ਸਾਡੇ ਸਾਰੇ ਬਜ਼ੁਰਗ ਆਪਣੀ ਪੁਰਾਣੀਆਂ ਸਾਰੀ ਚਿੰਤਾਵਾਂ ਭੁੱਲ ਕੇ, ਆਪਣੇ ਦੁੱਖ ਦਰਦ ਭੁੱਲ ਕੇ, ਇਹ ਹੋਲੇ ਮਹੱਲੇ ਦੇ ਜਿਹੜੇ ਰੰਗ ਹੈ ਉਹਨਾਂ ਵਿੱਚੋਂ ਆਪਣਾ ਕੋਈ ਰੰਗ ਲੱਭਣ ਔਰ ਅੱਗੇ ਦੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਬਿਤਾਉਣ।
ਮੈਮ, ਅੱਜ ਕੋਈ ਸੰਗਤ ਨੂੰ ਮੈਸੇਜ ਦੇਣਾ ਚਾਹੋਗੇ? ਤਿਉਹਾਰ ਦਾ ਮੌਕਾ ਹੈ, ਮਤਲਬ ਜਿਹੜੇ ਬੱਚੇ ਮਾਂ ਪਿਓ ਨੂੰ ਆਪਣੇ ਦੁਰਕਾਰਦੇ ਨੇ, ਤੇ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਬਸ ਮੈਸੇਜ ਸਿਰਫ ਇੰਨਾ ਹੀ ਦੇਣਾ ਚਾਹਾਂਗੇ ਕਿ ਜਿਹੜੇ ਸਾਡੇ ਮਾਂ ਪਿਓ ਹੈਗੇ, ਉਹ ਸਾਡੀ ਧਰੋਹਰ ਹੈਗੇ। ਉਹਨਾਂ ਨੇ ਹੀ ਸਾਨੂੰ ਉਂਗਲੀ ਫੜ ਕੇ ਚੱਲਣਾ ਸਿਖਾਇਆ ਅਤੇ ਜੇ ਅੱਜ ਉਹਨਾਂ ਨੂੰ ਉਂਗਲੀ ਫੜਨ ਦੀ ਲੋੜ ਹੈਗੀ ਹੈ ਤਾਂ ਅਸੀਂ ਉਹਨਾਂ ਦੀ ਉਂਗਲੀ ਫੜੀਏ। ਜੇ ਅੱਜ ਦੇ ਤਿਉਹਾਰ ਤੋਂ ਕੋਈ ਸੀਖ ਲੈਣਾ ਚਾਹੁੰਦਾ ਤਾਂ ਇਹੀਓ ਸੀਖ ਹੈਗੀ ਹੈ ਕਿ ਜ਼ਿੰਦਗੀ ਰੰਗਾਂ ਦਾ ਤਿਉਹਾਰ ਹੈਗਾ, ਜਿਹਨੂੰ ਜਿਹੜਾ ਵੀ ਰੰਗ ਪਸੰਦ ਹੈਗਾ ਉਹ ਉਹ ਰੰਗ ਭਰੇ ਔਰ ਜ਼ਿੰਦਗੀ ਦੇ ਸੁੱਖ ਮਾਣੇ, ਇੱਕ ਦੂਜੇ ਨਾਲ ਖਲੋਏ, ਇੱਕ ਦੂਜੇ ਦੀ ਮਦਦ ਕਰੇ।
ਮੈਡਮ, ਹੋਰ ਵੀ ਸੇਵਾਵਾਂ ਤੁਸੀਂ ਇੱਥੇ ਕਰਦੇ ਰਹਿੰਦੇ ਹੈਗੇ ਹੋ, ਹੋਰ ਕਿਸ ਤਰੀਕੇ ਦੇ ਤਿਉਹਾਰ ਇੱਥੇ ਬਜ਼ੁਰਗਾਂ ਲਈ ਮਨਾਏ ਜਾਂਦੇ ਨੇ ਤੇ ਕਿਸ ਤਰੀਕੇ ਦੇ ਪ੍ਰਬੰਧ ਨੇ?
ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਬਜ਼ੁਰਗਾਂ ਦੇ ਨਾਲ ਸਾਰੀਆਂ ਖੁਸ਼ੀਆਂ ਮਨਾਈਆਂ ਜਾਣ ਅਤੇ ਸਾਰੇ ਤਿਉਹਾਰ ਮਨਾਏ ਜਾਣ। ਬਜ਼ੁਰਗ ਸਾਡੇ ਵਰਗੇ ਹੀ ਹੈਗੇ ਹੈ, ਸਾਡੇ ਵਰਗੇ ਹੀ ਉਹ ਫੀਲ ਕਰਦੇ ਆ, ਸਾਡੇ ਵਰਗੇ ਹੀ ਉੱਠਦੇ ਆ, ਬੈਠਦੇ ਆ, ਖਾਂਦੇ ਆ। ਉਹ ਸਾਡੇ ਕੁਛ ਨਾਲ ਕੋਈ ਵੱਖਰੇ ਤਾਂ ਹੈਗੇ ਨਹੀਂ ਕਿ ਜਿਹੜਾ ਉਹਨਾਂ ਵਾਸਤੇ ਅਸੀਂ ਕੋਈ ਸਪੈਸੀਫਿਕ ਤਿਉਹਾਰ ਮਨਾਉਂਦੇ ਹਾਂ ਔਰ ਨਹੀਂ ਮਨਾਉਂਦੇ। ਬਸ ਖੁਸ਼ੀ ਸਿਰਫ ਇੰਨੀ ਹੁੰਦੀ ਹੈ ਕਿ ਬਾਬਾ ਜੀ ਨੇ ਇਹ ਸੇਵਾ ਲਾਈ ਹੈ ਦਿੱਲੀ ਗੁਰਦੁਆਰਾ ਕਮੇਟੀ ਦੀ ਤਰਫੋਂ ਔਰ ਇੱਥੋਂ ਦੇ ਸਾਰੇ ਸਟਾਫ ਦੀ ਤਰਫੋਂ, ਅਸੀਂ ਇਹਨਾਂ ਵਾਸਤੇ ਹਰ ਚੀਜ਼ ਪੋਸੀਬਲ ਕਰ ਸਕਦੇ ਹਾਂ।
ਗੁਰਦਾਸਪੁਰ ਪੁਲਿਸ ਤੇ BSF ਨੂੰ ਸਾਂਝੇ ਆਪਰੇਸ਼ਨ ਦੇ ਦੌਰਾਨ ਵੱਡੀ ਸਫਲਤਾ ਮਿਲੀ ਹੈ। ਸੋ ਪੁਲਿਸ ਤੇ BSF ਦੇ ਜਵਾਨਾਂ ਨੇ ਸਰਹੱਦ ਪਾਰ ਡਰੋਨ ਦੇ ਰਾਹੀਂ ਭੇਜੀ ਨਸ਼ੇ ਦੀ ਤੇ ਹਥਿਆਰਾਂ ਦੀ ਵੱਡੀ ਖੇਪ ਬਰਾਮਦ ਕੀਤੀ ਹੈ। ਸੋ ਪੁਲਿਸ ਨੇ 2 ਕਿਲੋ ਹੈਰੋਇਨ, 2 ਪਿਸਟਲ, 4 ਮੈਗਜ਼ੀਨ ਅਤੇ 66 ਜਿੰਦਾ ਰਾਉਂਡ ਨੇ ਜਿਹੜੇ ਬਰਾਮਦ ਕੀਤੇ। ਸੋ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਅਦਿੱਤਿਆ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅਤੇ ਡੀਜੀਪੀ ਗੌਰਵ ਯਾਦਵ ਦੀਆਂ ਹਦਾਇਤਾਂ ਦੇ ਤਹਿਤ ਗੁਰਦਾਸਪੁਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਗੁਰਦਾਸਪੁਰ ਪੁਲਿਸ ਨੇ BSF ਦੇ ਨਾਲ ਮਿਲ ਕੇ ਖੁਫੀਆ ਜਾਣਕਾਰੀ ਦੇ ਆਧਾਰ ਉੱਤੇ ਸਾਂਝੇ ਆਪਰੇਸ਼ਨ ਦੇ ਦੌਰਾਨ ਦੁਰਾਂਗਲਾ ਖੇਤਰ ਦੇ ਵਿੱਚੋਂ ਸਰਹੱਦ ਪਾਰ ਤੋਂ ਡਰੋਨ ਦੇ ਰਾਹੀਂ ਭੇਜੀ ਗਈ ਨਸ਼ਿਆਂ ਤੇ ਹਥਿਆਰਾਂ ਦੀ ਖੇਪ ਬਰਾਮਦ ਕੀਤੀ ਹੈ ਅਤੇ ਇਸ ਦੌਰਾਨ ਪੁਲਿਸ ਨੇ 2 ਕਿਲੋ ਹੈਰੋਇਨ, 2 ਪਿਸਟਲ, 4 ਮੈਗਜ਼ੀਨ ਅਤੇ 66 ਜਿੰਦਾ ਰਾਉਂਡ ਬਰਾਮਦ ਕੀਤੇ ਨੇ। ਉਹਨਾਂ ਦੱਸਿਆ ਕਿ ਥਾਣਾ ਦੁਰਾਂਗਲਾ ਦੇ ਵਿੱਚ ਇਸ ਸੰਬੰਧੀ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਨਸ਼ਾ ਤਸਕਰਾਂ ਦੇ ਅਗਲੇ ਤੇ ਪਿਛਲੇ ਲਿੰਕ ਦਾ ਪਤਾ ਲਗਾਇਆ ਜਾ ਰਿਹਾ ਹੈ। ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਨੇ ਆਖਿਆ ਕਿ ਪੰਜਾਬ ਸਰਕਾਰ ਦੀਆਂ ਜੋ ਵੀ ਹਦਾਇਤਾਂ ਨੇ, ਉਸ ਦੇ ਅਨੁਸਾਰ ਗੁਰਦਾਸਪੁਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਹੈ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ ਅਤੇ ਜ਼ਿਲ੍ਹਾ ਪੁਲਿਸ ਵੱਲੋਂ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ।
ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਅਤੇ ਡੀਜੀਪੀ ਸਾਹਿਬ ਪੰਜਾਬ ਜੀ ਦੇ ਨਿਰਦੇਸ਼ਾਂ ਹੇਠ ਨਸ਼ੇ ਦੇ ਖਿਲਾਫ ਜਿਹੜੀ ਜੰਗ ਹੈਗੀ, ਉਹਨੂੰ ਇੱਕ ਅੱਗੇ ਵਧਾਉਂਦੇ ਹੋਏ ਅੱਜ ਇੱਕ ਵੱਡੀ ਸਫਲਤਾ ਹਾਸਿਲ ਕੀਤੀ ਹੈ ਜੀ, ਜਿਹਦੇ ਚ BSF ਦੇ ਨਾਲ ਜੁਆਇੰਟ ਆਪਰੇਸ਼ਨ ਦੇ ਹੇਠ ਇੰਟੈਲੀਜੈਂਸ ਲੈਡ ਆਪਰੇਸ਼ਨ ਚ ਇੱਕ ਡਰੱਗਸ ਅਤੇ ਜਿਹੜਾ ਆਰਮਸ ਦਾ ਜਿਹੜਾ ਕੰਸਾਈਨਮੈਂਟ ਹੈ, ਉਹ ਗੁਰਦਾਸਪੁਰ ਪੁਲਿਸ ਨੇ ਫੜਿਆ ਹੈਗਾ, ਜਿਹਦੇ ਚ 2 ਕਿਲੋ ਹੈਰੋਇਨ, ਦੋ ਪਿਸਟਲ, ਚਾਰ ਮੈਗਜ਼ੀਨ ਅਤੇ 66 ਦੇ ਲਗਭਗ ਰਾਉਂਡ ਹੈਗੇ, ਉਹ ਅਸੀਂ ਰਿਕਵਰ ਕੀਤੇ ਹੈਗੇ। ਇਸ ਦੇ ਸੰਬੰਧ ਵਿੱਚ ਥਾਣਾ ਦੋਰਾਂਗਲਾ ਦੇ ਵਿੱਚ ਇੱਕ FIR Arms Act, NDPS Act ਅਤੇ ਏਅਰਕ੍ਰਾਫਟ ਐਕਟ ਦੇ ਅੰਤਰਗਤ ਜਿਹੜੀ ਹੈਗੀ ਦਰਜ ਕੀਤੀ ਹੈਗੀ। ਇਸ ਦੇ ਸੰਬੰਧ ਚ ਜਿਹੜੇ ਹੈਗੇ ਅਸੀਂ ਸਾਂਝਾ ਅਭਿਆਨ ਜਿਹੜਾ ਸਰਚ ਆਪਰੇਸ਼ਨ ਵੀ ਚਲਾ ਰਹੇ ਹੈਗੇ ਅਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈਗੀ, ਅਸੀਂ ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹੈਗੇ।
ਅੱਗੇ ਵਧਦੇ ਹਾਂ, ਉਧਰ ਹੋਲੀ ਦਾ ਤਿਉਹਾਰ ਜਿੱਥੇ ਕਿ ਪੂਰੇ ਦੇਸ਼ ਭਰ ਦੇ ਵਿੱਚ ਬਹੁਤ ਹੀ ਹਰਸ਼ ਤੇ ਉਲਾਸ ਦੇ ਨਾਲ ਮਨਾਇਆ ਗਿਆ, ਉੱਥੇ ਹੀ ਹੋਲੇ ਮੁਹੱਲੇ ਨੂੰ ਲੈ ਕੇ ਲੋਕ ਗੁਰੂ ਧਾਮਾਂ ਦੇ ਦਰਸ਼ਨ ਕਰਨ ਦੇ ਲਈ ਵੀ ਜਾ ਰਹੇ ਨੇ ਅਤੇ ਇਸੇ ਕੜੀ ਹੇਠ ਪਠਾਨਕੋਟ ਤੋਂ ਨੌਜਵਾਨਾਂ ਦਾ ਇੱਕ ਜੱਥਾ ਸ਼੍ਰੀ ਅਨੰਦਪੁਰ ਸਾਹਿਬ ਹੋਲਾ ਮੁਹੱਲਾ ਮਨਾਉਣ ਦੇ ਲਈ ਰਵਾਨਾ ਹੋਇਆ, ਜਿਨ੍ਹਾਂ ਦੇ ਵਿੱਚ ਭਾਰੀ ਉਤਸ਼ਾਹ ਵੀ ਵੇਖਣ ਨੂੰ ਮਿਲ ਰਿਹਾ ਹੈ। ਅਤੇ ਇਸ ਬਾਰੇ ਗੱਲਬਾਤ ਕਰਦਿਆਂ ਨੌਜਵਾਨਾਂ ਨੇ ਆਖਿਆ ਕਿ ਹੋਲੇ ਮੁਹੱਲੇ ਦੀ ਮਹੱਤਤਾ ਨੂੰ ਵੇਖਦਿਆਂ ਇਹ ਜੱਥਾ ਪਠਾਨਕੋਟ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਲਈ ਜਾ ਰਿਹਾ ਹੈ ਅਤੇ ਉਹਨਾਂ ਨੇ ਲੋਕਾਂ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਅੱਜ ਦਾ ਜੋ ਇਹ ਤਿਉਹਾਰ ਹੈ, ਇਸ ਦੇ ਵਿੱਚ ਪ੍ਰੇਮ ਪਿਆਰ ਦੇ ਨਾਲ ਉਸ ਨੂੰ ਮਨਾਇਆ ਜਾਵੇ ਅਤੇ ਆਪਸੀ ਭਾਈਚਾਰਕ ਸਾਂਝ ਹੈ ਜਿਹੜੀ ਹਮੇਸ਼ਾ ਕਾਇਮ ਰੱਖੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਸਤਿਗੁਰ ਮਿਹਰ ਕਰਨ, ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਬਖਸ਼ਿਸ਼ ਕਰਨ। ਇਹ ਜੋ ਹੋਲੇ ਮਹੱਲੇ ਦਾ ਤਿਉਹਾਰ ਹੈ, ਇਹ ਸਤਿਗੁਰਾਂ ਨੇ, ਕਿਉਂਕਿ ਹਿੰਦੁਸਤਾਨ ਦੇ ਵਿੱਚ ਜਾਤ ਪਾਤ ਦੀ ਬਹੁਤ ਮੰਨਿਆ ਜਾਂਦਾ ਸੀ, ਪਰ ਸਤਿਗੁਰਾਂ ਨੇ ਇਸ ਛੂਤ ਛਾਤ ਦੀ ਜਾਤ ਨੂੰ ਖਤਮ ਕਰਦਿਆਂ ਹੋਇਆਂ, ਕਿਉਂਕਿ ਜਿਹੜਾ ਇਹ ਹੋਲਾ ਮਹੱਲਾ ਹੈ, ਇਹ ਸਤਿਗੁਰਾਂ ਨੇ ਕਿਹਾ ਕਿ ਅਸੀਂ ਨੀਵੀਂ ਜਾਤ ਦੇ ਵਾਲਿਆਂ ਨੂੰ ਉੱਚੇ ਉਠਾ ਕੇ ਉਹਨਾਂ ਦੇ ਨਾਲ ਮਿਲ ਕੇ ਅਸੀਂ ਇਹਨਾਂ ਤਿਉਹਾਰਾਂ ਨੂੰ ਮਨਾਵਾਂਗੇ, ਕਿ ਸਾਰੀ ਜਾਤ ਨੂੰ, ਸਾਰੀ ਮਨੁੱਖਤਾ ਨੂੰ ਅਸੀਂ ਏਕਤਾ ਦੇ ਸੂਤਰ ਵਿੱਚ ਪਰੋਵਾਂਗੇ। ਤੇ ਉਹਨਾਂ ਹੀ ਉਦੇਸ਼ਾਂ ਦੇ ਉੱਤੇ ਅੱਜ ਖਾਲਸਾ ਪੰਥ ਜੋ ਹੈ ਇਹਨਾਂ ਤਿਉਹਾਰਾਂ ਨੂੰ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਉਂਦਾ ਹੈ। ਤੇ ਸਤਿਗੁਰ ਮਿਹਰ ਕਰਨ, ਸਮੁੱਚੇ ਮਨੁੱਖਤਾ ਦੇ ਵਿੱਚ ਏਕਤਾ, ਇਤਫਾਕ, ਪਿਆਰ ਬਣਿਆ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉੱਪਰਲੀ ਲਮੀਣੀ ਤੋਂ ਆਪਣੇ ਬੱਚੇ ਜਾ ਰਹੇ ਆ ਅਨੰਦਪੁਰ ਸਾਹਿਬ ਨੂੰ ਹੋਲਾ ਮਹੱਲਾ ਮਨਾਉਣ ਵਾਸਤੇ ਔਰ ਬਹੁਤ ਖੁਸ਼ੀ ਦੀ ਗੱਲ ਹੈ, ਸਭ ਇਕੱਠੇ ਹੋ ਕੇ ਜਾਣਗੇ, ਹੁੰਮ ਹੁਮਾ ਕੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ, ਉਹ ਲਗਾਤਾਰ ਜਾਰੀ ਹੈ ਤੇ ਪੂਰੇ ਪੰਜਾਬ ਭਰ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਵੱਲੋਂ ਹੁਣ ਕਾਰਵਾਈ ਹੈ ਜਿਹੜੀ ਕੀਤੀ ਜਾ ਰਹੀ ਹੈ। ਇਸੇ ਕੜੀ ਦੇ ਚੱਲਦਿਆਂ ਪਟਿਆਲਾ ਪੁਲਿਸ ਨੇ ਅਰਬਨ ਅਸਟੇਟ ਫੇਸ 2 ਦੇ ਵਿੱਚੋਂ ਦੋ ਵਿਅਕਤੀਆਂ ਤੋਂ 700 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਅਤੇ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ। ਸੋ ਫੜੇ ਗਏ ਵਿਅਕਤੀਆਂ ਦੇ ਵਿੱਚ ਇੱਕ ਹਰਮਨਜੋਤ ਸਿੰਘ ਉਰਫ ਬਿੱਲਾ, ਜੋ ਕਿ ਰੂਪਨਗਰ ਦਾ ਰਹਿਣ ਵਾਲਾ ਹੈ, ਤੇ ਦੂਜਾ ਸੂਰਜ ਰਾਏ, ਜੋ ਕਿ ਮੋਹਾਲੀ ਦਾ ਵਸਨੀਕ ਦੱਸਿਆ ਜਾ ਰਿਹਾ ਹੈ। ਅਤੇ ਇਸ ਬਾਰੇ ਜਾਣਕਾਰੀ ਦਿੰਦਿਆਂ ਐਸਪੀ ਸਿਟੀ ਵੈਭਵ ਚੌਧਰੀ ਨੇ ਆਖਿਆ ਕਿ ਅਰਬਨ ਅਸਟੇਟ ਪੁਲਿਸ ਵੱਲੋਂ ਚਿਨਾਰ ਬਾਗ ਚੌਂਕ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ ਤੇ ਇਸੇ ਦੌਰਾਨ ਪੁਲਿਸ ਵੱਲੋਂ ਜਦੋਂ ਪੈਦਲ ਆ ਰਹੇ ਦੋ ਵਿਅਕਤੀਆਂ ਨੂੰ ਸ਼ੱਕ ਦੇ ਆਧਾਰ ਦੇ ਉੱਤੇ ਰੋਕ ਕੇ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਦੇ ਕੋਲੋਂ ਇਹ ਹੈਰੋਇਨ ਬਰਾਮਦ ਹੋਈ ਹੈ, ਜਿਹੜੀ ਕਿ ਉਹ ਬਾਹਰਲੇ ਸੂਬਿਆਂ ਦੇ ਵਿੱਚੋਂ ਲਿਆ ਕੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਸਪਲਾਈ ਕਰਦੇ ਸਨ। ਨਾਲ ਹੀ ਐਸਪੀ ਸਿਟੀ ਨੇ ਅੱਗੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਹਰਮਨਜੋਤ ਸਿੰਘ ਉਰਫ ਬਿੱਲਾ ਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ। ਉਹਨਾਂ ਆਖਿਆ ਕਿ ਪੁਲਿਸ ਦੇ ਵੱਲੋਂ ਇਹਨਾਂ ਦੋਵੇਂ ਵਿਅਕਤੀਆਂ ਦਾ ਮਾਨਯੋਗ ਅਦਾਲਤ ਤੋਂ ਰਿਮਾਂਡ ਲੈ ਕੇ ਜਾਂਚ ਹੈ ਜਿਹੜੀ ਕੀਤੀ ਜਾਵੇਗੀ, ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਇਹ ਵਿਅਕਤੀ ਹੈਰੋਇਨ ਅੱਗੇ ਕਿੱਥੇ ਕਿੱਥੇ ਸਪਲਾਈ ਕਰਦੇ ਸਨ ਜਾਂ ਹੁਣ ਇਹ ਕਰਨ ਜਾ ਰਹੇ ਸਨ। ਇਹ ਸਾਰਾ ਜਾਂਚ ਦਾ ਵਿਸ਼ਾ ਹੈ। ਨਾਲ ਹੀ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਨੇ ਇਹ ਕਾਲਾ ਕਾਰੋਬਾਰ ਨਾ ਛੱਡਿਆ ਤਾਂ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਣ ਤੋਂ ਕੋਈ ਨਹੀਂ ਰੋਕ ਸਕਦਾ।
Punjab ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ, ਜਿਵੇਂ ਤੁਸੀਂ ਜਾਣਦੇ ਹੋ, ਇੱਕ ਯੁੱਧ ਛੇੜਾ ਗਿਆ ਹੈ। ਉਸੀ ਦੇ ਅੰਤਰਗਤ ਪਟਿਆਲਾ ਪੁਲਿਸ ਜਿਹੜੀ ਹੈ ਉਹ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੀ ਹੈ। ਇਸੀ ਮੁਹਿੰਮ ਦੇ ਵਿੱਚ ਪੁਲਿਸ ਸਟੇਸ਼ਨ ਅਰਬਨ ਐਸਟੇਟ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਕਿ ਇਹਨਾਂ ਨੇ ਦੋ ਜਿਹੜੇ ਵੱਡੇ ਨਸ਼ਾ ਤਸਕਰ ਉਹਨੂੰ ਕਾਬੂ ਕੀਤਾ ਤੇ ਉਹਨਾਂ ਪਾਸੋਂ 700 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ।
ਇਹਨਾਂ ਦੀ ਅਗਰ ਮੈਂ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਾਂ, 13 ਮਾਰਚ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਚਨਾਰ ਬਾਗ ਚੌਕ ਹੈ, ਅਰਬਨ ਐਸਟੇਟ ਫੇਜ਼ 2 ਦੇ ਨੇੜੇ, ਉੱਥੇ ਦੋ ਨਸ਼ਾ ਤਸਕਰ ਹੈ, ਵੱਡੀ ਮਾਤਰਾ ਵਿੱਚ ਨਾਰਕੋਟਿਕ ਸਬਸਟੈਂਸ ਲੈ ਕੇ ਆ ਰਹੇ ਨੇ ਤੇ ਪੁਲਿਸ ਟੀਮ ਉੱਥੇ ਨਾਲ ਦੇ ਨਾਲ ਹੀ ਭੇਜੀ ਗਈ। ਜਦੋਂ ਇਹ ਉੱਥੇ ਆਏ, ਇਹਨਾਂ ਨੇ ਪੁਲਿਸ ਟੀਮ ਨੂੰ ਦੇਖਿਆ ਤੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਇਹਨੂੰ ਰਾਉਂਡ ਅਪ ਕੀਤਾ ਤੇ ਇਹਨਾਂ ਦੀ ਤਲਾਸ਼ੀ ਲਈ। ਜਦੋਂ ਇਹਨਾਂ ਦੀ ਤਲਾਸ਼ੀ ਲਈ ਤਾਂ ਇਹਨਾਂ ਕੋਲੋਂ ਜਿਹੜਾ ਦੋ ਆਪਣੇ ਐਕਿਊਜ਼ਡ ਨੇ, ਹਰਮਨਜੋਤ ਸਿੰਘ ਉਰਫ ਬਿੱਲਾ, ਇਹਨਾਂ ਪਾਸੋਂ 400 ਗ੍ਰਾਮ ਅਤੇ ਸੂਰਜ ਰਾਏ, ਇਹਨਾਂ ਪਾਸੋਂ 300 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ। ਇਹਨਾਂ ਨੂੰ ਕਬਜ਼ੇ ਇਸ ਨਾਰਕੋਟਿਕਸ ਨੂੰ ਕਬਜ਼ੇ ਵਿੱਚ ਲੈ ਕੇ ਪੁਲਿਸ ਨੇ ਜਿਹੜਾ ਹੈ ਐਕਿਊਜ਼ਡ ਦੇ ਖਿਲਾਫ ਐਨਡੀਪੀਐਸ ਐਕਟ ਦੇ ਅੰਤਰਗਤ ਜਿਹੜਾ ਮੁਕੱਦਮਾ ਦਰਜ ਕੀਤਾ ਹੈ ਤੇ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਤੇ 3 ਦਿਨ ਦਾ ਰਿਮਾਂਡ ਹਾਸਿਲ ਕੀਤਾ ਗਿਆ।
ਸੁਖੇ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਪਰਚੇ ਸੀ?
ਇੱਕ ਜਿਹੜਾ ਹਰਮਨਜੋਤ ਸਿੰਘ ਹੈ, ਉਹਦੇ ਉੱਤੇ ਪਹਿਲੇ ਵੀ ਅਟੈਂਪਟਡ ਰੋਬਰੀ ਦਾ ਪਰਚਾ ਹੈ, ਇੱਕ ਪ੍ਰਿਜ਼ਨ ਐਕਟ ਦਾ ਪਰਚਾ ਹੈ। ਦੂਜਾ ਜਿਹੜਾ ਦੋਸ਼ੀ ਹੈ ਸੂਰਜ ਰਾਏ, ਉਹਦੇ ਖਿਲਾਫ ਕੋਈ ਪਹਿਲੇ ਉਹਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ।
ਸਰ, ਜਿਹੜਾ ਪ੍ਰਿਜ਼ਨ ਐਕਟ ਹੈ ਉਹ ਪਟਿਆਲੇ ਦੇ ਵਿੱਚ ਹੀ ਹੈ ਜਾਂ ਬਾਹਰ ਉਹ ਕਿਸੇ ਹੋਰ ਜੇਲ੍ਹ ਦਾ ਹੈ?
ਪਟਿਆਲੇ 'ਚ ਹੀ
ਤੇ
ਸਰ, ਇਹ ਸੰਪਰਕ ਵਿੱਚ ਕਿੱਦਾਂ ਆਏ?
ਹੈ। ਇਹ ਪਹਿਲੇ ਤੋਂ ਹੀ ਇਹ ਇੱਕ ਦੂਜੇ ਨਾਲ ਜਿਹੜਾ ਹੈ ਕੰਮ ਕਰਦੇ ਸੀਗੇ, ਇਹ ਜਿਹੜਾ ਨਸ਼ੇ ਸਪਲਾਈ ਦਾ ਕੰਮ ਕਰਦੇ ਸੀਗੇ ਤੇ ਹੁਣ ਇਹ ਪੁਲਿਸ ਦੇ ਹੱਥੇ ਚੜ੍ਹ ਗਏ ਤੇ ਪੁਲਿਸ ਰਿਮਾਂਡ ਸਾਨੂੰ ਹਾਸਿਲ ਕੀਤੀ ਗਈ ਤੇ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਜਾਊਗੀ ਇਹਨਾਂ ਦੀ।
ਸਰ
ਸਰ, ਇਹ ਕਿੱਧਰੋਂ ਲਿਆ ਰਹੇ ਸੀਗੇ?
ਸਰ ਪਤਾ ਲੱਗਾ ਕਿ ਨਸ਼ਾ ਕਿੱਥੋਂ ਲੈ ਕੇ ਆਏ ਨੇ ਇਹ?
ਇਹ ਉਹੀ ਮੈਂ ਜਿਵੇਂ ਦੱਸ ਰਿਹਾ, 3 ਦਿਨ ਦੀ ਸਾਨੂੰ ਰਿਮਾਂਡ ਹਾਸਿਲ ਕੀਤੀ ਗਈ ਹੈ ਤੇ ਡੂੰਘਾਈ ਨਾਲ ਅਸੀਂ ਪੁੱਛਗਿੱਛ ਕਰਾਂਗੇ ਇਹਨਾਂ ਦੀ ਤੇ ਫਾਰਵਰਡ ਤੇ ਬੈਕਵਰਡ ਲਿੰਕੇਜ ਦੋਨੋਂ ਹੀ ਅਸੀਂ ਮੈਪ ਆਊਟ ਕਰਾਂਗੇ।
ਸਰ, ਕੋਈ ਹੋਰ ਸਾਥੀ ਵੀ ਨੇ ਨਾਲ, ਪਤਾ ਲੱਗਿਆ ਕੁਛ ਇਹਨਾਂ ਦੇ?
ਉਹ ਅਸੀਂ ਦੇਖੋ ਉਹੀ ਮੈਂ ਵਰਕਆਊਟ ਕਰ ਰਹੇ ਨੇ, ਸਾਰਾ ਅਸੀਂ ਚੇਨ ਐਸਟੈਬਲਿਸ਼ ਕਰ ਲਿਆ ਨਾ।
ਸਰ, ਤੁਹਾਨੂੰ ਲੱਗਦਾ ਜੀ ਇਹਦੇ ਨਾਲ ਜਿਵੇਂ ਫੜੇ ਗਏ ਆ ਇਲਾਕੇ 'ਚ, ਜਿਹੜੀ ਨਸ਼ੇ ਦੀ ਸਪਲਾਈ ਦੀ ਚੇਨ ਆ ਟੁੱਟੀ ਹੈਗੀ ਹੈ, ਜਾਂ ਜਿਹੜੇ ਹੋਰ ਬੰਦੇ ਹੈਗੇ ਉਹਨਾਂ ਦੇ ਵੀ, ਜਿਹੜੇ ਸ਼ਹਿਰ ਦੇ ਹੈਗੇ ਉਹਨਾਂ ਦੀ ਵੀ ਜਾਂਚ ਕੀਤੀ ਜਾਏਗੀ ਇਹਨਾਂ ਦੇ ਫੋਨ ਨੰਬਰਾਂ ਤੋਂ ਜਾਂ ਜਿਵੇਂ ਹੋਰ?
ਸਰ, ਇਹ ਆਪ ਵੀ ਆਦੀ ਸੀਗੇ?
ਜਿਵੇਂ ਕਿ ਮੈਂਨੇ ਦੱਸਿਆ ਹੈ, ਇਹ ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਚੱਲ ਰਿਹਾ ਹੈ, ਉਹਨੂੰ ਤੁਸੀਂ ਦੇਖ ਹੀ ਰਹੇ ਹੋ ਕਿ ਅਸੀਂ ਲਗਾਤਾਰ ਕੋਆਰਡੀਨੇਟ ਸਰਚ ਆਪਰੇਸ਼ਨ ਵੀ ਕਰ ਰਹੇ ਨੇ ਤੇ ਜਿਹੜੇ ਵੱਡੇ ਨਸ਼ਾ ਤਸਕਰ ਹੈ ਉਹਦੇ ਖਿਲਾਫ ਅਸੀਂ ਕਾਰਵਾਈ ਵੀ ਕਰ ਰਹੇ ਨੇ। ਉਸੀ ਲੜੀ ਦੇ ਵਿੱਚ ਇਨ ਦੋਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ ਤੇ ਅਸੀਂ ਇਹ ਕਾਰਵਾਈ ਜਿਹੜੀ ਜਾਰੀ ਰੱਖਾਂਗੇ ਤੇ ਨਸ਼ੇ ਨੂੰ ਬਿਲਕੁਲ punjab ਨੂੰ ਨਸ਼ਾ ਮੁਕਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਸਰ, punjab 'ਚ
ਸਰ, ਇਹ ਆਪ ਵੀ ਨਸ਼ੇ ਕਰਦੇ ਸੀਗੇ? ਸਰ, ਇਹ ਆਪ ਵੀ ਨਸ਼ੇ ਦੇ ਆਦੀ ਸੀਗੇ ਜਾਂ ਸਿਰਫ ਇਹ ਸਪਲਾਈ ਕਰਦੇ ਸੀਗੇ?
ਉਹ ਅਸੀਂ ਇਹਨਾਂ ਦਾ ਨਾਰਕੋ ਟੈਸਟ ਵੀ ਕਰਾਵਾਂਗੇ ਤੇ ਪੁੱਛਗਿੱਛ ਦੇ ਦੌਰਾਨ ਸਾਨੂੰ ਪਤਾ ਚੱਲ।
ਸਰ, ਤਸਕਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਇੱਕ ਹੀ ਮੈਸੇਜ ਦੇਣਾ ਚਾਹਾਂਗਾ ਕਿ ਤੁਸੀਂ ਜਿਹੜੇ ਨਸ਼ਾ ਤਸਕਰ ਹੋ, ਇਹ ਕੰਮ ਛੱਡ ਦਿਓ, ਵਰਨਾ ਤੁਹਾਡੇ ਉੱਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ। ਨਹੀਂ ਤੁਸੀਂ ਸੁਧਰਤੇ ਹੋ ਤਾਂ ਤੁਹਾਡਾ ਫਿਰ ਅੰਜਾਮ ਬੁਰਾ ਹੀ ਹੋਣਾ ਹੈ।
ਤੇ ਉਧਰ ਜ਼ਿਲ੍ਹਾ ਗੁਰਦਾਸਪੁਰ ਦੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਮੁੱਖ ਬਾਜ਼ਾਰ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾ ਲਿਆ। ਸੋ ਸਰਕਾਰੀ ਸਕੂਲ ਦੀ ਗਰਾਊਂਡ ਦੇ ਸਾਹਮਣੇ ਸ਼ਿਵ ਜਿਊਲਰ ਅਤੇ ਪੰਕਜ ਜਿਊਲਰ ਦੋਵੇਂ ਦੁਕਾਨਾਂ ਦੇ ਉੱਤੇ ਸੀਸੀਟੀਵੀ ਕੈਮਰੇ ਦੇ ਮੁਤਾਬਕ ਰਾਤ ਦੇ ਸਮੇਂ ਤਿੰਨ ਵਿਅਕਤੀ ਨੇ ਜਿਹੜੇ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਪਹੁੰਚੇ, ਜਿੱਥੇ ਇਹਨਾਂ ਵੱਲੋਂ ਪੰਕਜ ਜਿਊਲਰ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਇਹ ਵਿਅਕਤੀ ਅਸਫਲ ਰਹੇ ਤੇ ਜਦੋਂ ਸਫਲ ਨਾ ਹੋਏ ਤਾਂ ਇਹਨਾਂ ਨੇ ਦੂਜੀ ਦੁਕਾਨ ਯਾਨੀ ਕਿ ਸ਼ਿਵ ਜਿਊਲਰ ਨੂੰ ਨਿਸ਼ਾਨਾ ਬਣਾ ਲਿਆ। ਤਾਂ ਇਹਨਾਂ ਚੋਰਾਂ ਨੇ ਹਥਿਆਰਾਂ ਦੇ ਨਾਲ ਸ਼ਟਰ ਦੇ ਤਾਲੇ ਤੋੜੇ ਅਤੇ ਦੁਕਾਨ ਦੇ ਅੰਦਰ ਫਰਸ਼ ਦੇ ਵਿੱਚ ਫਿੱਟ ਕੀਤੀ ਗਈ ਤਿਜੋਰੀ ਨੂੰ ਤਕਰੀਬਨ 40-45 ਮਿੰਟਾਂ ਦੇ ਵਿੱਚ ਹੀ ਪੁੱਟ ਦਿੱਤਾ। ਸੋ ਇਸ ਸੰਬੰਧੀ ਦੁਕਾਨ ਮਾਲਕ ਅਸ਼ੋਕ ਕੁਮਾਰ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦੱਸਿਆ ਕਿ ਮੇਰੀ ਦੁਕਾਨ ਦੇ ਵਿੱਚ ਜੋ ਸੇਫ ਲੱਗੀ ਹੋਈ ਸੀ, ਉਸ ਨੂੰ ਫਰਸ਼ ਦੇ ਵਿੱਚ ਸੀਮੈਂਟ ਦੇ ਨਾਲ ਮਜ਼ਬੂਤ ਕਰਕੇ ਲਗਾਇਆ ਹੋਇਆ ਸੀ, ਪਰ ਚੋਰਾਂ ਨੇ ਉਸ ਸੇਫ ਨੂੰ ਪੁੱਟ ਲਿਆ ਤੇ ਜਿਸ ਦੇ ਵਿੱਚ 6-7 ਕਿਲੋ ਚਾਂਦੀ, 8 ਤੋਂ 10 ਗ੍ਰਾਮ ਸੋਨਾ, ਤੋਲਣ ਵਾਲਾ ਕੰਡਾ ਅਤੇ ਦੁਕਾਨ ਦੇ ਵਿੱਚ ਲੱਗਿਆ ਸੀਸੀਟੀਵੀ ਕੈਮਰਾ ਇਹ ਚੋਰ ਪੁੱਟ ਕੇ ਆਪਣੇ ਨਾਲ ਲੈ ਕੇ ਰਫੂ ਚੱਕਰ ਹੋ ਗਏ ਨੇ। ਉਹਨਾਂ ਆਖਿਆ ਕਿ 7 ਤੋਂ 8 ਲੱਖ ਰੁਪਏ ਦਾ ਸਮਾਨ ਚੋਰਾਂ ਵੱਲੋਂ ਚੋਰੀ ਕੀਤਾ ਗਿਆ।
11:30, 11:45 ਵਜੇ ਫੋਨ ਆਇਆ ਸੀ ਕਿ ਤੇਰੀ ਦੁਕਾਨ 'ਤੇ ਚੋਰੀ ਹੋ ਗਈ ਆ। ਮੌਕੇ 'ਤੇ ਪਹੁੰਚੇ, ਪਹੁੰਚ ਕੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਅਤੇ ਉਹਦੇ ਵਿੱਚ ਜਿਹੜਾ ਮੇਰਾ ਸੇਫ ਸੀ ਉਹ ਚੁੱਕ ਕੇ ਲੈ ਗਏ, ਜਿਹਦੇ ਵਿੱਚ 6 ਤੋਂ 7 ਕਿਲੋ ਚਾਂਦੀ ਅਤੇ 10 ਕੁ ਗ੍ਰਾਮ ਦੇ ਆਸ-ਪਾਸ ਸੋਨਾ ਸੀ ਅਤੇ ਇੱਕ ਕੰਡਾ ਸੀ, ਕੈਮਰਾ ਸੀ ਜਿਹੜਾ ਉਹ ਲੈ ਗਏ ਚੁੱਕ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ?
ਸਾਨੂੰ ਵੀ ਫੋਨ ਕੀਤਾ ਦੁਕਾਨ ਮਾਲਕ ਨੇ, ਅਮਨ ਨੇ, ਅਤੇ ਨਾਲ ਰਘਬੀਰ ਸਿੰਘ ਜਿਹਨੇ ਮੇਨ ਮੌਕੇ 'ਤੇ ਦੇਖਿਆ ਉਹਨੂੰ।
ਤੇ ਕਿੰਨੀ ਕੁ ਲਾਗਤ ਦੀ ਤੁਹਾਡੀ ਚੋਰੀ ਹੋਈ ਹੈ ਜਿਹੜੀ?
ਲਾਜ਼ਮੀ ਜੀ ਕੋਈ 7 ਤੋਂ 8 ਲੱਖ ਦੇ ਆਸ-ਪਾਸ।
ਤੇ ਤੁਸੀਂ ਪੁਲਿਸ ਦਰਖਾਸਤ ਕੀਤੀ ਹੈ?
ਹਾਂਜੀ, ਦਰਖਾਸਤ ਦਿੱਤੀ ਹੈ ਜੀ।
ਤੇ ਕਿੰਨੇ ਕੁ ਵਜੇ ਦਾ ਤੁਹਾਨੂੰ ਪਤਾ ਲੱਗਾ ਵੀ?
ਸਾਨੂੰ ਉਹ ਕਰੀਬ 12:30 ਦੇ ਆਸ-ਪਾਸ।
ਤੇ ਪੁਲਿਸ ਮੌਕੇ ਤੇ ਪਹੁੰਚ ਗਈ?
ਨਹੀਂ ਜੀ, ਪੁਲਿਸ 20-25 ਮਿੰਟ ਬਾਅਦ ਆਈ ਫੋਨ ਕਰਨ ਤੋਂ ਬਾਅਦ।
ਹੁਣ ਤੁਸੀਂ ਕੀ ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ?
ਮੰਗ ਇਹੋ ਹੀ ਆ ਪ੍ਰਸ਼ਾਸਨ ਕੋਲ ਕਿ ਦੇਖਣ, ਕਾਰਵਾਈ ਕਰਨ। ਮੇਰੇ ਨਾਲ ਹੀ ਪੰਕਜ ਜਿਊਲਰਸ ਆ, ਉਹਨਾਂ ਦੇ ਵੀ ਤਿੰਨ ਵਾਰੀ ਵਾਰਦਾਤ ਹੋ ਗਈ ਆ, ਪਰ ਕੋਈ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਕੋਈ ਕਾਰਵਾਈ ਕਰਦੇ ਨਾ ਕੁਛ।
ਮੈਂ ਸਾਹਿਬ ਜੀ ਟੈਕਸੀ ਡਰਾਈਵਰ ਹਾਂ ਅਤੇ ਮੈਂ ਸਾਈ ਲਾ ਕੇ ਬਿਆਸੋਂ ਆਉਣ ਡਿਆ ਸੀ ਅਤੇ ਮੇਰਾ ਮਾਲਕ ਮੈਨੂੰ ਘਰ ਛੱਡਣ ਵਾਸਤੇ ਆਇਆ ਅਤੇ ਮੈਂ ਹਮੇਸ਼ਾ ਹੀ ਤਰ੍ਹਾਂ ਜਿਸ ਤਰ੍ਹਾਂ ਗਲੀ ਵਿੱਚ ਹਨੇਰਾ ਹੁੰਦਾ, ਮੇਰਾ ਘਰ ਮਗਰ ਆ ਅਤੇ ਗਲੀ 'ਚੋਂ ਲੰਘ ਕੇ ਜਾਣਾ ਪੈਂਦਾ ਵਾ, ਅਤੇ ਮੈਂ ਘਰਦਿਆਂ ਨੂੰ ਫੋਨ ਕੀਤਾ, ਮਾਤਾ ਆਪਣੀ ਨੂੰ, ਕਿ ਬੱਤੀ ਜਗਾ ਦਿਓ। ਅਤੇ ਇੰਨਾ ਚਿਰ ਉਹ ਜਿਹੜੇ ਹੈਗੇ ਸੀ ਚੋਰ ਹੈਗੇ ਸੀ ਜਿਹੜੇ, ਮੈਂ ਮੋਬਾਇਲ ਕੀਤਾ ਅਤੇ ਉਹਨਾਂ ਨੇ ਵੇਖ ਲਿਆ ਅਤੇ ਉਹ ਆ ਕੇ ਮੈਨੂੰ ਕਹਿੰਦੇ ਕਿ ਤੂੰ ਕਿਹਨੂੰ ਫੋਨ ਲਾਉਣ ਡਿਆ ਵਾ, ਕੀ ਹੈ, ਇੱਥੇ ਹੀ ਖਲੋ ਜਾ, ਤੈਨੂੰ ਗੋਲੀ ਮਾਰ ਦੇਣੀ ਹੈ। ਅਤੇ ਮੈਂ ਡਰਦਾ ਉੱਥੇ ਇਹ ਹੋਇਆ, ਮੈਂ ਕਿਹਾ ਉਹਨਾਂ ਨੇ ਆਉਂਦਿਆਂ ਸਾਰ ਹੀ ਸਭ ਤੋਂ ਪਹਿਲਾਂ ਮੇਰਾ ਮੋਬਾਇਲ ਖੋਹਿਆ। ਮੋਬਾਇਲ ਖੋਹ ਕੇ ਅਤੇ ਮੈਂ ਇੱਧਰ ਮਗਰ ਆਉਣ ਦੀ ਕੋਸ਼ਿਸ਼ ਕੀਤੀ ਅਤੇ ਇਹਨਾਂ ਨੇ ਮੈਨੂੰ ਗਲੀ ਦੇ ਵਿੱਚ ਢਾਹ ਕੇ ਅਤੇ ਦੋ ਸੱਟਾਂ ਮੇਰੇ ਮੋਢੇ 'ਤੇ ਲਾਈਆਂ ਅਤੇ ਇੱਕ ਮੇਰੇ ਇੱਥੇ ਗੋਡੇ 'ਤੇ ਲਾਈ। ਉਹਦੇ ਬਾਅਦ ਮੈਨੂੰ ਖਿੱਚ ਕੇ ਲੈ ਗਏ ਨਾਲ ਆਪਣੇ, ਜਿੱਥੇ ਚੋਰੀ ਚੋਰੀ ਹੋਣ ਡਈ ਸੀ ਜਿਹੜੀ ਦੁਕਾਨ 'ਤੇ। ਮੈਨੂੰ ਕਹਿੰਦੇ ਕਿ ਸਾਡੇ ਨਾਲ ਮਦਦ ਕਰਾ ਦੀ, ਆਹ ਸਮਾਨ ਜਿਹੜਾ ਰਖਾ। ਮੈਂ ਕਿਹਾ ਇਹ ਕੰਮ ਨਹੀਂ, ਤੁਸੀਂ ਮੋਬਾਇਲ ਮੈਂ ਲੈ ਲਿਆ, ਮੇਰੇ ਕੋਲ ਜਿੰਨੇ ਪੈਸੇ ਪੂਸੇ 100-200 ਰੁਪਈਆ ਹੈਗਾ ਉਹ ਲੈ ਲਓ। ਅਤੇ ਉਹਨਾਂ 'ਚ ਉਹਨਾਂ ਨੇ ਲੱਦ ਕੇ ਇੱਕ ਮੋਟਰਸਾਈਕਲ 'ਤੇ ਦੋ ਜਣੇ ਮੋਟਰਸਾਈਕਲ 'ਤੇ ਚੱਲ ਗਏ ਆ ਅਤੇ ਤੀਜਾ ਜਣਾ ਜਿਹਨੇ ਮੈਨੂੰ ਫੜਿਆ ਹੋਇਆ ਸੀ, ਉਹ ਮੈਨੂੰ ਬਾਂਹ ਤੋਂ ਫੜ ਕੇ ਥੋੜ੍ਹੀ ਦੂਰ ਤੱਕ ਲੈ ਕੇ ਗਿਆ ਅਤੇ ਉਹਦੇ ਬਾਅਦ 'ਚ ਉਹ ਛੱਡ ਕੇ ਉਹ ਮਗਰ ਮਗਰ ਉਹਦੇ ਨੱਠ ਕੇ ਗਏ।
ਠੀਕ ਹੈ, ਤੇ ਤੁਸੀਂ ਫਿਰ ਇਨਫੋਰਮ ਕੀਤਾ ਇਹਨਾਂ ਨੂੰ?
ਮੈਂ ਫਿਰ ਵਾਪਸ ਆਪਣੇ ਘਰ ਗਿਆ ਭੱਜਾ ਭੱਜਾ। ਉਹਦੇ ਬਾਅਦ ਮੈਂ ਆਪਣੇ ਚਾਚੇ ਦੇ ਘਰ ਫੋਨ ਕੀਤਾ, ਚਾਚੇ ਦੇ ਮੁੰਡੇ ਨੇ ਫਿਰ ਅਸ਼ੋਕ ਕੁਮਾਰ ਜੀ ਨੂੰ ਫੋਨ ਕੀਤਾ। ਫਿਰ ਆਪਾਂ ਬਾਹਰ ਨਿਕਲੇ ਤੇ ਅਸ਼ੋਕ ਕੁਮਾਰ ਜੀ ਆਏ ਸਾਰੇ ਜਣੇ ਤੇ ਫਿਰ ਆਪਾਂ ਮੌਕੇ 'ਤੇ ਫਿਰ ਗਏ।
ਠੀਕ। ਤੁਹਾਡਾ ਨਾਮ ਕੀ?
ਰਣਵੀਰ ਸਿੰਘ।
ਇਹ ਆਪਣਾ ਘੁਮਾਣ ਸਟੇਡੀਅਮ ਦੇ ਸਾਹਮਣੇ ਇੱਕ ਚੌਂਕ ਹੈ। ਚੌਂਕ ਦੇ ਵਿੱਚ ਇੱਕ ਸ਼ਿਵ ਜਿਊਲਰ ਹੈ, ਉਹਦੀ ਦੁਕਾਨ ਦੇ ਵਿੱਚੋਂ ਕੋਈ 11 12 12 ਕੁ ਵਜੇ ਦੇ ਕਰੀਬ ਤਿੰਨ ਅਣਪਛਾਤੇ ਜਿਹੜੇ ਵਿਅਕਤੀ ਆ, ਉਹਨਾਂ ਨੇ ਮੂੰਹ ਬੰਨੇ ਹੋਏ ਆ, ਉਹਨਾਂ ਨੇ ਤਾਲਾ ਤੋੜ ਕੇ ਇੱਥੇ ਤਿਜੋਰੀ ਲੈ ਗਏ ਨੇ ਤੇ ਇੱਕ ਹੋਰ ਦੁਕਾਨ ਤੇ ਵੀ ਉਹਨਾਂ ਨੇ ਅਟੈਂਪਟ ਕੀਤੀ ਆ। ਉਹਦੇ ਸੰਬੰਧ ਵਿੱਚ ਸੀਸੀ ਫੋਰਸ ਆਪਣਾ ਖੰਗਾਲੇ ਆ, ਉਹਨਾਂ ਦੇ ਵਿੱਚ ਉਹਨਾਂ ਨੇ ਮੂੰਹ ਬੰਨੇ ਹੋਏ ਨੇ। ਅਸੀਂ ਇਹਨਾਂ ਦੇ ਆਪਣਾ ਜਿਹੜਾ ਸੀਸੀਟੀ ਫੋਰਸ ਦੇ ਆਧਾਰ ਤੇ ਆਪਾਂ ਜਿਹੜਾ ਇਹਦੇ ਵਿੱਚ ਵੈਰੀਫਾਈ ਕਰਾਂਗੇ ਸਾਰਾ ਇਹਨਾਂ ਦਾ, ਅੱਗੇ ਪਿੱਛੇ ਇਹਨਾਂ ਦਾ ਦੇਖਾਂਗੇ ਕਿੱਥੋਂ ਆਏ, ਕਿੱਥੇ ਗਏ ਨੇ ਤੇ ਬਾਕੀ ਇਹਨਾਂ ਦੇ ਅਸੀਂ ਜੋ ਵੀ ਟੈਕਨੀਕਲੀ ਇਸ ਆਪਣੇ ਵਾਰਦਾਤ ਨੂੰ ਆਪਾਂ ਟਰੇਸ ਕਰਾਂਗੇ ਤੇ ਅਸੀਂ ਇਸ ਨੂੰ ਟਰੇਸ ਕਰ ਲਾਂਗੇ। ਪਰਚਾ ਅਸੀਂ ਦਰਜ ਕਰ ਦਿੱਤਾ, ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ।
ਸੋ ਇਹ ਸਨ ਹੁਣ ਤੱਕ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।